ਹਾਂਜੀ ਵੀ ਦੋਸਤੋ, ਤੇ ਆਹ ਜਿਹੜਾ ਆਪਣਾ ਦੋ ਹਜ਼ਾਰ ਦੋ model ਸੀਗਾ, ਇੱਕ ਜਿਹੜਾ ਆਪਣੇ ਤਿੰਨ ਸੀ, ਆਹ ਖੋਲ੍ਹ ਲਿਆ ਆਪਾਂ ਇਹਨੂੰ ਤੇ ਕੰਮ ਚੱਲ ਰਿਹਾ ਇਹਦਾ। ਬਲਾਕ ਇਹਦਾ ਜਾਵੇ, ਇਹਨੂੰ ਆਪਾਂ ਈ ਡੀ I ਕਰਨਾ ਹੁਣ ਸਿੰਪਲ ਤੇ ਸਟੈਂਡਰਡ ਤੇ ਹੀ ਸਾਰਾ ਕੁਝ। ਆਹ ਤੁਸੀਂ ਗੇਅਰ ਵਗੈਰਾ ਦੇਖੋ ਨਾ, ਉਵੇਂ ਹੀ ਪਿਆ ਸ਼ੀਸ਼ੇ ਵਰਗਾ, ਤੇ ਪਿੱਛੋਂ ਵੀ ਸਾਰਾ ਕਰਾਉਨ ਲਿਫਟ ਵਗੈਰਾ ਜਿਹੜੀ ਜਮਾਂ ਐ ਪਈ ਆ, ਕੁਝ ਵੀ ਨਹੀਂ ਹੋਇਆ ਇਹਨੂੰ। ਇਹ ਉਹੀ ਟਰੈਕਟਰ ਹਨਾ। ਤੇ ਬਾਕੀ ਇਹਦਾ ਸਾਰਾ ਆਪਾਂ ਹੁਣ ਮਕੈਨੀਕਲ ਕੰਮ ਕਰਕੇ ਹਨਾ, ਮੋਡੀਫਿਕੇਸ਼ਨ ਸਾਰੀ ਦੇਣੀ ਹੈ ਇਹਨੂੰ, ਤੇ ਕੰਮ ਹੋ ਰਿਹਾ। ਇਹਦੀ ਕਰੈਂਕ ਆ ਜਿਹੜੀ ਤੁਹਾਨੂੰ ਦਿਖਾਵਾਂ, ਆਹੀ ਜਿਹੜੀ ਇਹਦੀ ਸਟੈਂਡਰਡ ਤੇ ਆ ਬਿਲਕੁਲ ਇਹ ਕਰੈਂਕ। ਇਹ ਟਰੈਕਟਰ ਮਤਲਬ ਕਿ ਬਹੁਤ ਘੱਟ ਚੱਲਿਆ ਤੇ ਸਾਰਾ ਸਮਾਨ ਇਹਦਾ ਜੈਨੂਅਨ ਨਿਕਲਿਆ ਹੈਗਾ। ਆਹ ਜਿਹੜੀ ਇਹਦੀ ਕਲੱਚ ਪਲੇਟ ਵਗੈਰਾ ਹੋ ਗਈ ਆ, ਜਿਵੇਂ ਇਹਦਾ ਪਿਸਟਨ ਵਗੈਰਾ, ਹੁਣ ਇਹ ਤੇ ਈ ਡੀ ਕਰਾਂਗੇ ਇਹਨੂੰ। ਜਿਵੇਂ ਆ ਫਰੰਟ ਵਗੈਰਾ ਸਾਰਾ ਦੇਖ ਸਕਦੇ ਹੋ ਤੁਸੀਂ। ਆਹ ਟਰੈਕਟਰਾਂ ਦੇ ਪਾਈਪ ਜੀ ਬਹੁਤ ਘੱਟ ਮਿਲਦੀ ਹੈ ਵੇਖਣ ਨੂੰ। ਚਲੋ ਇਹ ਤਾਂ ਇੱਕ ਨਾਰਮਲ ਜਿਹੀ ਗੱਲ ਆ। ਤੇ ਇਹਦਾ ਹੁਣ ਆਪਾਂ ਖੋਲੀ ਬੈਠੇ ਆ ਸਾਰਾ, ਐਂ ਕਹਿ ਲਓ ਵੀ ਜਿਵੇਂ ਉਹ ਕਹਿ ਦਿੰਦੇ ਹੁੰਦੇ ਫਰੰਟ ਤੋਂ ਲੈ ਕੇ ਹਨਾ, ਵੀ ਸਾਰਾ A to Z ਆਪਾਂ ਸਮਾਨ ਹੈ ਵਧੀਆ ਫਿੱਟ ਕਰਕੇ ਘੈਂਟ ਗੱਲਬਾਤ ਬਣਾ ਦੇਣੀ ਹੈ, ਸਿਰਾ ਲਾ ਦੇਣਾ। ਆਹ ਪਈਆਂ ਜਿਹੜੇ ਐਕਸਲ ਪਏ ਆ ਨਾ, ਐਕਸਲ ਨੂੰ ਕੋਈ ਦੇਖੋ ਤੁਸੀਂ, ਇਹਦੇ ਕੋਈ ਇਦਾਂ ਦਾ ਲੱਗਿਆ ਵੀ ਕੋਈ ਵੈਲਡ ਜਮਾਂ ਨਾਲ ਦਾ, ਜਿਵੇਂ ਆਪਾਂ ਕਹਿ ਲਈਏ ਵੀ ਕੰਪਨੀ ਦਾ ਟਰੈਕਟਰ ਬਣ ਕੇ ਖੜ ਗਿਆ ਤਾਂ ਉਦੋਂ ਬਾਅਦ ਵੀ ਉਵੇਂ ਹੀ ਸੀਗਾ। ਆਹ ਸਾਰੀਆਂ ਲਿੰਕਾਂ ਲੁੰਕਾਂ ਵੀ ਪਈਆਂ, ਇਹ ਕੰਮ ਚੱਲੀ ਜਾਂਦਾ। ਗਰਾਰੇ ਵਗੈਰਾ, ਅਡੈਕਸ਼ਨ ਆ, ਐਕਸਲ, ਤੇ ਬਸ ਇਹਦਾ ਜਿਵੇਂ ਇੰਜਣ ਆ ਜਾਂਦਾ, ਆਪਾਂ ਇੰਜਣ ਦੀ ਵੀਡੀਓ ਪਾਉਂਦੇ ਰਵਾਂਗੇ, ਤੁਹਾਨੂੰ ਸਾਂਝੀ ਕਰਦੇ ਰਵਾਂਗੇ, ਤਾਂ ਉਹ ਵੀ ਦਿਖਾ ਦੇਣਾ ਤੁਹਾਨੂੰ। ਤਾਂ ਜੇ ਕਿਸੇ ਨੇ ਹਨਾ ਕਰਵਾਉਣਾ ਹੋਇਆ ਇੱਦਾਂ ਪੂਰਾ ਕੰਮ ਬਈ ਜੈਨੂਅਨ ਹੋਊਗਾ ਕੰਮ, ਇਹ ਨਹੀਂਗਾ ਵੀ ਅੱਜ ਜਿਵੇਂ ਆਪਾਂ ਗੱਲ ਕਹਿਤੀ ਵੀ ਆਹ ਕੰਮ ਨਹੀਂ ਹੋਇਆ ਹਨਾ, ਵੀ ਗੱਲ ਕੁਛ ਹੋਰ ਕਹਿੰਦੇ ਸੀ, ਉਹ ਗੱਲ ਬਣੀ ਨਹੀਂ, ਪਰ ਇਹ ਆਪਾਂ ਬਣਾ ਕੇ ਵੀ ਦਿਖਾਵਾਂਗੇ। ਆਹ ਤੁਸੀਂ ਚੈੱਕ ਕਰੋ ਯਾਰ, ਗੇਅਰ ਵਗੈਰਾ ਸਾਰਾ ਇਹਦਾ। ਤੇ ਬਾਕੀ ਤਾਂ ਆਹ ਪਿਆ ਖਲਿਆਰਾ। ਜਿੱਦਣ ਹੁਣ ਹੌਲੀ ਹੌਲੀ ਆਪਾਂ ਜਿਵੇਂ ਇਹਦਾ ਬਲਾਕ ਤੇ ਇੰਜਣ ਫਿੱਟ ਕਰਾਂਗੇ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਆਹ ਪਿਆ ਜੀ ਸਮਾਨ ਸਾਰਾ ਇਹਦਾ ਖਿਲਾਰਿਆ ਪਿਆ ਅੱਡੋ ਅੱਡ। ਤੇ ਜਿਵੇਂ ਕਿਸੇ ਨੇ ਭਰਾ ਉਹ ਕਰਵਾਉਣਾ, ਜੇ ਆਪਾਂ ਕਹ ਲਈਏ ਵੀ ਕੋਈ ਵੀ ਟਰੈਕਟਰ ਉਨਾਹਠ ਗਿਆਰਾਂ ਜਾਂ ਪੈਂਹਠ ਬਾਈ ਆ, ਕੁਛ ਵੀ ਹੈ ਨਾ, ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਿਓ ਵੀਰੇ, ਤੇ ਗੱਲਬਾਤ ਐਂਡ ਬਣਾ ਕੇ ਦੇਵਾਂਗੇ ਤੁਹਾਨੂੰ। ਤੇ ਆਹ ਵੀ ਜਿੱਦਣ ਤਿਆਰ ਹੋ ਗਿਆ ਉਦਣ ਦੇਖਿਓ ਤੁਸੀਂ, ਇਹਦੀ ਵੀ ਤੁਹਾਨੂੰ ਆਵਾਜ਼ ਚੈੱਕ ਕਰਵਾਵਾਂਗੇ। ਤੇ ਬਾਕੀ ਜਿਹੜਾ ਇੱਕ ਆਪਣੇ ਕੋਲੇ ਆਇਆ ਸੀਗਾ ਬਾਈ ਦਾ ਟਰੈਕਟਰ ਹਨਾ, ਤੇ ਇਹਦਾ ਵੀ ਕੰਮ ਕਰ ਰਹੇ ਆ, ਇਹਦਾ ਮਕੈਨੀਕਲ ਆ। ਇਹਦੇ ਵਿੱਚ ਆਪਾਂ ਪਹਿਲਾਂ ਇਹ ਸਿੰਪਲ ਸੀਗਾ ਤੇ ਇਹਨੂੰ ਕੀਤਾ ਗਾ ਹੁਣ ਈ ਡੀ I ਇੱਕ ਸੌ ਪੰਜ ਦਾ ਬੋਰ ਪਾਇਆ, ਇੱਕ ਸੌ ਚਾਰ ਪੁਆਇੰਟ ਤਿਰਾਸੀ ਹੈ ਨਾ, ਤੇ ਅਠਾਰਾਂ ਦੀ ਸਟ੍ਰੋਕ ਆ। ਇਹਦੀ ਵੀ ਤੁਹਾਨੂੰ ਆਵਾਜ਼ ਵਗੈਰਾ ਚੈੱਕ ਕਰਵਾਵਾਂਗੇ। ਤੇ ਹੁਣ ਇਹਦਾ ਵੀ ਕੰਮ ਆ ਜਿਹੜਾ ਕਰੀ ਜਾਂਦੇ ਆ, ਬਸ ਦੋ ਤਿੰਨ ਦਿਨਾਂ ਦੇ ਵਿੱਚ ਇਹਨੂੰ ਵੀ ਸਟਾਰਟ ਕਰ ਦਿਆਂਗੇ। ਤੇ ਬਾਕੀ ਤੁਸੀਂ ਇੱਧਰ ਦੇਖੋ ਹਨਾ, ਆਹ ਦੇਖੋ ਵੀ ਆਹ ਪੂਰੇ ਐਂ ਕਹਿ ਲਓ ਵੀ ਬਣਿਆ ਜ- ਉਹ ਸੀਗਾ ਜਰਖਿਆ ਪਿਆ ਸੀ, ਕਹਿ ਲਓ ਵੀ ਸਫਾਈ ਦਿੱਤੀ ਇਹਨੂੰ ਹੁਣ ਪੂਰੀ, ਐ ਨਹੀਂ ਵੀ ਕੋਈ ਦਿੱਕਤ ਆਜੂ। ਕੰਮ ਬਾਈ ਪੂਰਾ ਇੱਕ ਨੰਬਰ ਜੈਨੂਅਨ ਕੰਮ ਹੁੰਦਾ ਹੈਗਾ ਇਹ। ਇਹ ਆਹ ਦੇਖੋ, ਹੂੰ ਤੇ ਬਾਕੀ ਜਿਵੇਂ ਆਪਣਾ ਹੁਣ ਇਹਦਾ ਇੰਜਨ ਆ ਗਿਆ ਨਾ, ਇੰਜਨ ਦੇ ਵਿੱਚ ਫਿਟਿੰਗ ਸਾਰੀ ਵੀਡੀਓ ਪਾਵਾਂਗੇ। ਉਹ 'ਚ ਆਪਾਂ ਕਰਨਾ ਇੱਕ ਸੌ ਪੰਜ ਦਾ ਬੋਰ ਆ ਤੇ ਅਠਾਰਾਂ ਦੀ ਸਟ੍ਰੋਕ ਆ, ਉਹ ਸਾਰਾ ਜੈਨੂਅਨ ਸਮਾਨ ਆ ਨਾ, ਪਾ ਕੇ ਤੁਹਾਨੂੰ ਉਹ ਵੀ ਚੈੱਕ ਕਰਵਾਵਾਂਗੇ। ਤੇ ਇਹ ਦਿਖਾਉਣਾ ਸੀ ਅੱਜ, ਮੈਂ ਕਿਹਾ ਇਹਦਾ ਵੀ ਕੰਮ ਚੱਲੀ ਜਾਂਦਾ, ਕਿਉਂ ਟਾਈਮ ਨਹੀਂ ਲੱਗਦਾ ਯਾਰ ਤੁਹਾਡੇ ਨਾਲ ਸਾਂਝੀ ਕਰਕੇ ਵੀਡੀਓ ਹਨਾ। ਤੇ ਇਹ ਵੀ ਬਾਈ ਬਾਹਰ ਤੋਂ ਹੀ, ਅਮਰੀਕਾ ਤੋਂ ਹੀ ਜਿਹਨਾਂ ਦਾ ਟਰੈਕਟਰ ਤਿਆਰ ਹੋ ਰਿਹਾ। ਤੇ ਜਿਵੇਂ ਜਿਵੇਂ ਕੰਪਲੀਟ ਹੋਈ ਜਾਊਗਾ, ਉਵੇਂ ਉਵੇਂ ਤੁਹਾਨੂੰ ਕੰਪਲੀਟ ਦੀਆਂ ਵੀਡੀਓ ਪਾਈ ਜਾਵਾਂਗੇ। ਸੋ ਉਮੀਦ ਕਰਦੇ ਹਾਂ ਚੰਗੀ ਲੱਗੀ ਹੋ ਜਾਣਕਾਰੀ। ਤੇ ਜੇ ਤੁਸੀਂ ਵੀ ਐਵੇਂ ਟਰੈਕਟਰ ਤਿਆਰ ਕਰਵਾਉਣਾ ਚਾਹੁੰਦੇ ਹੋ, ਘੈਂਟ ਗੱਲਬਾਤ ਬਣਾਉਣਾ ਚਾਹੁੰਦੇ ਹੋ ਨਾ, ਪੇਂਟ ਤੋਂ ਲੈ ਕੋਈ ਵੀ ਮੋਡੀਫਿਕੇਸ਼ਨ ਆ, ਜਿਵੇਂ ਟਰੈਕਟਰ ਦਾ ਮਕੈਨੀਕਲ ਲਾਈਨ ਤੋਂ ਲੈ ਕੇ ਉਸ ਤੋਂ ਬਾਅਦ ਜਿਵੇਂ ਤਿਆਰ ਕਰਵਾਉਣਾ, ਉਹ ਸਾਰਾ ਆਪਾਂ ਕਰਕੇ ਦਿੰਦੇ ਹਾਂ। ਇਹਦਾ ਨੰਬਰ ਦਿੱਤਾ ਹੋਇਆ ਤਾਂ ਤੁਸੀਂ ਕਾਲ ਕਰ ਲਿਓ। ਧੰਨਵਾਦ ਜੀ।